ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹਾਂ ਖੰਨਾ ਸ਼ਹਿਰ, ਖੜੇ ਹਾਂ ਅਮਰਦਾਸ ਮਾਰਕੀਟ ਦੇ ਵਿੱਚ ਤੇ ਆਪਾਂ ਫਾਰਮਿੰਗ ਦੇ ਰਿਲੇਟਡ ਵੀਡੀਓ ਬਣਾਉਣੇ ਆ, ਪਰ ਆਪਣੀਆਂ ਮਾਤਾਵਾਂ, ਭੈਣਾਂ, ਬੱਚੀਆਂ ਨੇ ਕਿਹਾ ਵੀ ਸਾਡੇ ਲਈ ਵੀ ਤੁਸੀਂ ਬਣਾ ਕੇ ਲਿਆਓ ਸੂਟਾਂ ਦੀ ਵੀਡੀਓ, ਅਸੀਂ ਵੀ ਤਾਂ ਘਰੇ ਰੋਟੀਆਂ ਪਕਾਉਣੀਆਂ। ਤੇ ਅੱਜ ਆਪਾਂ ਤੁਹਾਨੂੰ ਖੰਨੇ ਭਾਰੀ ਸੇਲ ਲੱਗੀ ਹੋਈ ਆ, ਭਾਰੀ ਡਿਸਕਾਊਂਟ ਤੇ, ਤੇ ਸਾਰਾ ਬਾਜ਼ਾਰ ਘੁੰਮ ਕੇ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ ਵੀਰ ਬਣ ਕੇ ਕਰਾਂ। ਤੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰਨਾ, ਇੰਸਟਾ ਤੇ ਆਪਣੀ ਆਈਡੀ ਹੈਗੀ ਆ Bittu Nizampur 1। ਤੇ ਆਓ ਵਧਦੇ ਹਾਂ ਵੀਡੀਓ ਵੱਲ। ਆਹ ਪਏ ਨੇ ਪਰਸ, ਆਪਾਂ ਪੁੱਛਦੇ ਆ ਵੀਰ ਤੋਂ। ਵੀਰੇ, ਆਹ ਪਰਸ ਕੀ ਕੀ ਰੇਟ ਤੇ ਨੇ?
200 ਰੁਪਏ ਭਾਜੀ, ਜਿਹੜਾ ਮਰਜ਼ੀ ਲੈ ਲਓ।
ਦਰਸ਼ਕੋ, ਆ ਦੇਖ ਲਓ, 200 ਰੁਪਏ ਦਾ ਪਰਸ, ਜਿਹੜਾ ਮਰਜ਼ੀ ਲੈ ਜਾਓ।
ਹਾਂ, 200। 450-400 ਵਾਲੇ ਪਰਸ 200 ਰੁਪਏ ਦੇ।
ਬਾਈ ਕਹਿੰਦਾ 5-500 ਵਾਲੇ ਪਰਸ 2-200 ਨੂੰ ਲਾਇਆ। ਆਹ ਦੇਖ ਲਓ, ਬਹੁਤ ਵਧੀਆ ਪਰਸ ਨੇ, ਕੁਝ ਮੇਰੀਆਂ ਭੈਣਾਂ ਖਰੀਦ ਵੀ ਰਹੀਆਂ ਨੇ। ਤੇ ਉਹ ਅੱਗੇ ਚੱਲਦੇ ਆ, ਅੱਜ ਤਾਂ ਆਪਾਂ ਜਾਣਾ ਸ਼ੁਰੂਆਤ ਹੀ ਕਰੀ ਆ। ਆ ਦੇਖ ਸਕਦੇ ਹੋ ਤੁਸੀਂ ਤੌਲੀਏ ਆ ਮੂਰੇ ਮੂਰੇ ਆਪਣੇ ਤੌਲੀਏ ਬੱਚਿਆਂ ਦੇ, ਹੋਰ ਆਪਣੇ ਜਰਾਬਾਂ ਵਾ, ਇਹਨਾਂ ਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ। ਆ ਆਪਣਾ ਚਾਚਾ, ਆਪਾਂ ਇਹਦੇ ਕੋਲੋਂ ਵੀ ਲੈ ਕੇ ਜਾਂਦਾ ਰਿਹਾ। ਚਾਚਾ, ਲਾਤੀ ਸੇਲ? ਲਾਤੀ, ਲਾਤੀ ਕਰਾਂ, ਸਿਰਫ 2 ਦਿਨ ਰਹਿ ਗਏ। ਆ ਤੌਲੀਆ ਕੀ ਰੇਟ ਲਾਇਆ ਵੀਰੇ? ਪ੍ਰਧਾਨ, ਆ ਤੌਲੀਆ ਕੀ ਰੇਟ ਲਾਇਆ? ਆ ਤੌਲੀਆ ਕੀ ਰੇਟ ਲਾਇਆ?
500 ਰੁਪਏ 4 ਵਜੇ।
ਹੈ?
500 4।
500 ਦੇ 4 ਦਰਸ਼ਕੋ, 500 ਦੇ 4 ਤੌਲੀਏ ਲਾਇਆ ਇਹ। ਆ ਜਾਓ ਕੇਰਾਂ, ਲੁੱਟ ਲਓ ਮੇਲਾ। ਆ ਆ ਗਈਆਂ ਲੋਰਾਂ, ਟੀ-ਸ਼ਰਟਾਂ। ਆ ਕਿੰਨੇ ਕਿੰਨੇ ਦੀ ਆ ਲੋਰ ਵੀਰੇ?
500 ਦੀਆਂ ਦੋ।
500 ਦੀਆਂ ਦੋ ਲੋਰਾਂ ਦਰਸ਼ਕੋ, ਆ ਦੇਖ ਸਕਦੇ ਹੋ ਤੁਸੀਂ। ਸਿਰਫ 2 ਦਿਨ ਰਹਿ ਗਏ ਤੇ ਆ ਕੇ ਮੇਲਾ ਲੁੱਟ ਲਓ ਕੇਰਾਂ। ਤੇ ਆਓ ਆਪਾਂ ਅੱਗੇ ਚੱਲਦੇ ਆਂ। ਇੱਧਰ ਵੀ ਲੱਗੇ ਹੋਏ ਨੇ। ਆ ਜੁੱਤੀਆਂ ਮੈਂ ਕਹਿੰਦਾ ਗਰਾ ਹੀ ਲਾਇਆ ਪਿਆ। ਕਿੰਨੇ ਦੀ ਆ?
500 ਦੀ।
500 ਦੀ ਇੱਕ। ਮਹਿੰਗੀ ਡਾਉਣਾ ਤੂੰ ਯਾਰ। ਹਾਂ, ਆਹ ਦੇਖੋ ਕੁੜਤੇ ਪਜਾਮੇ ਦਰਸ਼ਕੋ। ਇਹ ਕੀ ਰੇਟ ਨੂੰ ਲਾਇਆ ਵੀਰੇ?
1000, 1200, 15, 400, 500, 600।
ਮਾਲਾ 4-500 ਤੋਂ ਸਟਾਰਟਿੰਗ ਆ। ਹਰ ਇੱਕ ਤਰ੍ਹਾਂ ਦਾ ਕੱਪੜਾ ਪਿਆ ਦਰਸ਼ਕੋ। ਆ 200 ਰੁਪਏ ਦੀ ਜੁੱਤੀ, 200 ਦੀ ਦਰਸ਼ਕੋ, 200 ਰੁਪਏ ਦੀ ਜੁੱਤੀ। ਆ ਚੱਲਦੇ ਆ।
ਆ ਲੁੱਟ ਲਓ ਮੇਲਾ।
ਕਾਟਨ ਦੀ ਚਾਦਰ 200 ਰੁਪਏ ਦੀ।
ਆ ਕਾਟਨ ਦੇ ਸੂਟ ਨੇ ਵੀਰੇ?
ਨਾ, ਚਾਦਰ ਕਾਟਨ ਦੀ, ਬੈੱਡ ਸ਼ੀਟ, ਕਾਟਨ ਦੀ ਬੈੱਡ ਸ਼ੀਟ 200 ਰੁਪਏ ਦੀ।
ਕੀ? ਬੈੱਡ ਸ਼ੀਟ ਸਿਰਫ 200 ਰੁਪਏ ਦੀ।
ਹਾਂ, ਬੈੱਡ ਸ਼ੀਟ 200 ਰੁਪਏ। 200 ਰੁਪਏ ਦੀ।
ਆਹ ਦੇਖ ਲਓ ਦਰਸ਼ਕੋ, ਬੈੱਡ ਸ਼ੀਟ 200 ਰੁਪਏ ਦੀ ਸਿਰਫ। ਆਹ ਦੇਖ ਸਕਦੇ ਹੋ ਤੁਸੀਂ।
ਨਵੇਂ ਨਵੇਂ ਕਲਰ ਹੈ।
250 ਦਾ।
ਆਹ ਕੁੜਤਾ ਪਜਾਮਾ
ਇਹੀ ਬਾਜ਼ਾਰ
250 ਦਾ। ਪੂਰਾ 5 ਮੀਟਰ 250 ਦਾ।
5 ਮੀਟਰ 250 ਦਾ, ਕਾਟਨ ਦੇ ਆ ਇਹ,
ਹਾਂਜੀ, ਪਿਓਰ ਕਾਟਨ ਹੈ। 250, 250 ਦੇ, 250, 250 ਦੇ।
ਪਿਓਰ ਕਾਟਨ ਦੇ ਨੇ ਦਰਸ਼ਕੋ, ਦੇਖ ਸਕਦੇ ਹੋ ਤੁਸੀਂ।
ਪਿਓਰ ਕਲਰ 250।
ਤੇ ਅੱਗੇ ਵੀ ਚੱਲਦੇ ਆ ਆਪਾਂ।
ਕਿਹੜਾ ਪੇਜ ਹੈ ਵੀਰੇ ਆਪਣਾ?
Bittu Nizampur. ਆਪ ਆ ਵੀ ਦੇਖੋ ਜੀ, ਕੁੜਤੇ ਪਜਾਮੇ ਲੱਗੇ ਹੋਏ ਨੇ। ਇਹ ਕੀ ਰੇਟ ਨੂੰ ਆਏ ਨੇ?
250 ਸਿਰਫ ਓਨਲੀ।
ਸਿਰਫ 250। ਇਹ ਕਾਹ ਤਰੀਕ ਤੱਕ ਆ?
20 ਤੱਕ।
20 ਤੱਕ, ਮਤਲਬ ਦੋ ਦਿਨ ਰਹਿ ਗਏ ਦਰਸ਼ਕੋ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਇਕੱਠ ਆ, ਸਾਰੇ ਤੁਹਾਨੂੰ ਦਿਖਾਉਣੇ ਆ ਤੁਰ ਫਿਰ ਕੇ। ਆਹ ਲੋਰਾਂ ਕਿਵੇਂ ਲਾਈਆਂ ਨੇ ਬਾਈ? 200 ਰੁਪਏ ਦੀ ਲੋਅਰ ਦਰਸ਼ਕੋ। ਆਹ ਸਿਰਫ 2 ਦਿਨ ਰਹਿ ਗਏ ਨੇ ਸੇਲ ਦੇ। ਦੇਖ ਲਓ, ਰਸੇ ਬਹੁਤ ਅੱਜ ਦਾ ਬਾਜ਼ਾਰ ਦੇ ਵਿੱਚ ਜੇ ਆਪਾਂ ਕਹਿ ਦਈਏ। ਆਹ ਦੇਖ ਸਕਦੇ ਹੋ ਤੁਸੀਂ, ਸਾਰਿਆਂ ਦੇ ਸੇਲਾਂ ਲੱਗੀਆਂ ਹੋਈਆਂ ਨੇ। ਆਹ ਦੇਖ ਲਓ ਤੁਸੀਂ, ਆਹ ਸੂਟ ਨੇ। ਆਹ ਕਿੰਨੇ ਕੁੜਤੇ ਪਜਾਮੇ ਨੇ ਜੀ? ਕਿੰਨੇ ਦਾ? 250 ਦਾ। 250 ਦਾ ਕੁੜਤਾ ਪਜਾਮਾ ਦਰਸ਼ਕੋ। ਆਹ ਲਹਿੰਗੇ ਆ ਗਏ। ਆਹ ਕਿੰਨੇ ਦਾ ਵੀਰੇ ਲਹਿੰਗਾ? 400 ਰੁਪਏ ਦੇ ਫਰਾਕ ਸੂਟ ਨੇ ਇਹ। ਠੀਕ ਆ। ਆਹ ਦੇਖੋ, ਮੇਰੀਆਂ ਭੈਣਾਂ ਖਰੀਦ ਵੀ ਰਹੀਆਂ ਨੇ। ਭੈਣੇ, ਕਿਵੇਂ ਨੇ, ਵਧੀਆ ਨੇ ਇਹ? ਭੈਣ ਵੀ ਕਹਿੰਦੀ ਬਹੁਤ ਵਧੀਆ ਨੇ। ਆਹ ਦੇਖ ਸਕਦੇ ਹੋ ਤੁਸੀਂ ਲੱਗੇ ਹੋਏ ਫਰਾਕ ਸੂਟ। ਤੇ ਆਪਾਂ ਉਸ ਤੋਂ ਅੱਗੇ ਚੱਲਦੇ ਆਂ। ਆਹ ਦੇਖ ਲਓ, ਅੱਜ ਰਸ ਬਹੁਤ ਜ਼ਿਆਦੇ ਆ ਬਾਜ਼ਾਰ ਦੇ ਵਿੱਚ। ਆਹ ਰੂਪਕਲ ਵਾਲਿਆਂ ਦੀ ਸੇਲ ਲੱਗੀ ਹੋਈ ਆ। ਇਹਨਾਂ ਦੇ ਅੰਦਰ ਵੱਖ-ਵੱਖ ਦੇਖੋ, ਅੰਦਰ ਕਿੰਨਾ ਰਸ ਆ। ਇਹ ਮਸ਼ਹੂਰ ਦੁਕਾਨ ਆ ਇੱਥੇ ਦੀ। ਤੇ ਆਹ ਦੇਖੋ, ਆ ਭਾਂਡੇ ਸੌ ਭਾਂਡਿਆਂ ਦੇ ਵੀ ਸੇਲ ਲਾਤੀ ਬਾਈ। ਕਿਵੇਂ ਨੇ ਇਹ? ਅਲੱਗ-ਅਲੱਗ ਰੇਟ ਆ, ਯਾਨੀ ਡਿਸਕਾਊਂਟ ਦਿੰਦੇ ਹੋ। ਠੀਕ ਆ। ਆ ਭਾਂਡਿਆਂ ਦੇ ਵੀ ਸੇਲ ਲੱਗੀ ਹੈ ਵੀਰੋ। ਰਸੇ ਬੜਾ ਜ਼ਿਆਦੇ ਆ, ਸਿਰਫ 2 ਦਿਨ ਰਹਿ ਗਏ। ਆ ਕਿੰਨੇ ਦਾ ਸੂਟ ਆ ਬਾਈ?
250।
250 ਦਾ। 250 ਦਾ ਸੂਟ ਭੈਣਾਂ ਵਾਲਾ, ਜਿਹੜਾ ਮਰਜ਼ੀ ਲੈ ਜਾਓ, ਪ੍ਰਿੰਟਡ ਸੂਟ ਨੇ ਇਹ। ਤੇ ਅੰਦਰ ਵੀ ਸੇਲ ਲੱਗੀ ਹੋਈ ਆ। ਦੁਪੱਟਾ ਐਂਡ ਪਗੜੀ ਹਾਊਸ। ਪੱਗਾਂ ਤੇ ਵੀ ਸੇਲ ਲਾਈ ਆ ਵੀਰੇ? ਪੱਗਾਂ ਤੇ ਵੀ ਸੇਲ ਲਾਈ ਹੋਈ ਆ। ਅੱਛਾ, ਠੀਕ ਹੈ। ਤੇ ਆਹ ਦੇਖੋ, ਸਾਰੇ ਦੋ ਦੋ ਢਾਈ ਢਾਈ ਸੌ ਵਾਲੇ ਸੂਟ ਪਏ ਨੇ।
ਆ ਕਿੰਨੇ ਦਾ ਕੁੜਤਾ ਪਜਾਮਾ ਬਾਈ?
700 ਦਾ ਭਾਈ।
700 ਦਾ, ਪਿਓਰ ਕਾਟਨ ਦਾ। ਠੀਕ ਆ। ਇਹ ਕਿਹ ਤਰੀਕ ਤੱਕ ਆ? 20 ਤਰੀਕ ਤੱਕ ਆ। 700 ਦਾ ਕੁੜਤਾ ਪਜਾਮਾ ਪਿਓਰ ਕਾਟਨ ਦਾ ਦਰਸ਼ਕੋ, ਅੱਧ ਰੇਟ ਚ ਕਰਤਾ ਬਾਈ ਕਹਿੰਦਾ। ਆਹ ਦੇਖ ਲਓ, ਇੱਧਰ ਵੀ ਸੇਲ ਲੱਗੀ ਹੋਈ ਆ।
1300 ਦੇ ਦੋ, 1300 ਦੇ ਦੋ ਆਜੋ।
ਕਿੰਨੇ ਦੇ ਨੇ ਵੀਰੇ ਇਹ? 1300 ਦੇ ਦੋ।
1300 ਦੇ ਦੋ, 1300।
ਆਹ ਦੇਖੋ, ਬੜੇ ਸੋਹਣੇ ਸੂਟ ਨੇ,
ਆਜੋ 1300 ਦੇ।
ਸਿਰਫ 2 ਦਿਨ ਰਹਿ ਗਏ, ਬੜੇ ਵਧੀਆ ਕਲਰ ਨੇ।
ਉਧਰ ਵੀ ਸੇਲ ਦੇਖੋ ਉਧਰ।
ਹਾਂਜੀ,
500 ਦੇ 4।
ਆਹ 500 ਦੇ 4 ਤੌਲੀਏ। ਆਹ ਦੇਖੋ, 500 ਦੇ 4। ਇੱਧਰ ਵੀ ਲੱਗੇ ਨੇ ਸੂਟਾਂ ਦੀ। ਦੇਖ ਲਓ, ਰਸ ਬਹੁਤ ਜ਼ਿਆਦਾ ਆ ਅੱਜ, ਜੇ ਆਪਾਂ ਕਹਿ ਲਈਏ ਬਾਬਾ ਜ਼ਿਆਦਾ ਰਸ ਆ। ਹੁਣ ਆਪਾਂ ਐਂਟਰ ਹੋ ਗਏ ਸੁਭਾਸ਼ ਬਾਜ਼ਾਰ 'ਚ। ਆ ਜੁੱਤੀਆਂ ਦੀ ਆਪਾਂ ਤੁਹਾਨੂੰ ਅਲੱਗ ਬਣਾਉਣੇ ਆ, ਜਿਹੜੀਆਂ ਜੁੱਤੀਆਂ ਨੇ ਨਾ, ਇਹਨਾਂ ਦੀ ਬਾਅਦ ਦੇ ਵਿੱਚ ਵੀਡੀਓ ਬਣਾਉਣੇ ਆ, ਇਕੱਠੀ ਫਿਰ ਬੜੀ ਲੰਬੀ ਹੋ ਜਾਂਦੀ ਆ। ਸੰਤ ਸਿਲਕ ਸਟੋਰ ਲਾਈ ਹੋਈ ਆ ਬਾਈ ਸੇਲ। ਹਾਂ, ਦੇਖ ਲਓ, ਭੈਣਾਂ ਦਾ ਪੂਰਾ ਜ਼ੋਰ ਆ ਅੰਦਰ। ਸਤਿ ਸ੍ਰੀ ਅਕਾਲ ਬਾਈ ਜੀ, ਕਿੰਨੇ ਕਿੰਨੇ ਦੇ ਕਰਤੇ ਸੂਟ?
ਜਿੰਨੇ ਦਾ ਕਹੋ ਲਾ ਦਿੰਨੇ ਆਪਾਂ।
ਹਾਂ, ਜਿੰਨੇ ਦੇ ਕਹੋ ਬਾਈ ਕਹਿੰਦਾ ਲਾ ਦਿੰਨੇ ਆ। ਕੱਲ ਨੂੰ ਆ ਜਾਓ ਕੇਰਾਂ, ਬਸ ਸਿਰਫ 2 ਦਿਨ ਰਹਿ ਗਏ।
ਆਣਾ ਕਿੱਥੇ ਹੈ ਵੀ ਦੱਸੋ।
ਖੰਨੇ, ਖੰਨੇ ਪਹਿਲਾਂ ਦੱਸਤਾ।
ਸੰਤ ਸਿਲਕ ਸਟੋਰ ਤੇ ਆਣਾ ਹੈ। ਸਿਲਕ ਸਟੋਰ ਤੇ ਆਣਾ ਹੈ।
ਸੰਤ ਸਿਲਕ ਸਟੋਰ ਤੇ ਆਉਣਾ ਆ। ਬਾਈ ਜੀ ਕਹਿੰਦਾ ਪੂਰਾ ਡਿਸਕਾਊਂਟ ਦਵਾਂਗੇ।
ਫੁੱਲ ਬਟਾ ਫੁੱਲ।
ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਬਾਈ ਹੋਰ ਦੇਈਂ ਡਿਸਕਾਊਂਟ।
ਕਰ ਦਾਂਗੇ, ਕਰ ਦਾਂਗੇ।
ਠੀਕ ਆ ਕਰਾਂ।
ਅੰਦਰ ਕਾ ਵਿਆਹ ਵਾਲੇ ਗਾਂ ਬੈਠੇ ਦਿਖਾਇਆ ਜਾ ਜਾ ਜਾ।
ਦਰਸ਼ਕੋ, ਆ ਪਰਸ ਪਏ ਨੇ ਲੱਗੇ ਹੋਏ ਸੇਲ ਦੇ ਵਿੱਚ, ਬੜੇ ਵਧੀਆ। ਆਹ ਦੇਖ ਲਓ ਤੁਸੀਂ। ਆ ਕਿੰਨੇ ਕਿੰਨੇ ਦੇ ਨੇ ਵੀਰੇ? ਮੁਫਤ ਆ ਬਾਈ ਕਹਿੰਦਾ, ਮੁਫਤ ਆ, ਲੈ ਜਾਓ।
300 ਰੁਪਏ, 400।
ਢਾਈ ਢਾਈ ਤਿੰਨ ਤਿੰਨ ਸੌ ਦੇ ਪਰਸ ਲੱਗੇ ਹੋਏ ਆ। ਆਹ ਦੇਖ ਸਕਦੇ ਹੋ ਤੁਸੀਂ ਦੁਕਾਨ ਦੇ ਅੰਦਰ ਵੀ। ਆਹ ਦੇਖੋ ਝਾਵਿਆਂ ਤੋਂ ਹੁਣ ਕੀ ਕਰਾਉਣਾ, ਹੁਣ ਬੀਬੀਆਂ ਝਾਵੇਂ ਹੀ ਲੈਣਗੀਆਂ, ਸੂਟ ਖਰੀਦਣਗੀਆਂ ਪਹਿਲਾਂ। ਭੈਣਾਂ ਦਾ ਪੂਰਾ ਜ਼ੋਰ ਆ ਅੱਜ। ਆ ਫੈਸ਼ਨ ਸ਼ੌਪ ਵਾਲਿਆਂ ਦੀ ਦੁਕਾਨ ਆ ਗਈ, ਯਾਨੀ ਹਰ ਇੱਕ ਦੁਕਾਨਦਾਰ ਦਾ ਡਿਸਕਾਊਂਟ ਲਾਇਆ ਹੋਇਆ। ਆਹ ਦੇਖ ਲਓ ਤੁਸੀਂ। ਆ ਕਿੰਨੇ ਕਿੰਨੇ ਕਰਤੇ ਵੀਰੇ ਸੂਟ?
550, 550।
ਸਾਰੇ 550 ਵਾਲੇ, 1200 ਵਾਲਾ 550 ਦਾ ਹੈ, ਪਿਓਰ ਦੁਪੱਟੇ ਦੇ ਨਾਲ।
ਪਿਓਰ ਦੁਪੱਟੇ ਨਾਲ।
ਭਾਜੀ ਕਹਿੰਦਾ ਜਿਹੜਾ ਮਰਜ਼ੀ ਲੈ ਜਾਓ ਆ ਕੇ। ਆਹ ਦਿਖਾ ਤੇ, ਮਾਰਤਾ ਕੈਮਰਾ ਵੀਰੇ, ਮਾਰਤਾ ਕੈਮਰਾ ਇੱਥੇ।
ਅੱਗੇ ਲੰਘ ਜਾਓ ਬੇਟਾ ਗਾਂ।
ਆਹ ਦੇਖੋ ਤੁਸੀਂ, ਇਹ ਆਪਾਂ ਸੁਭਾਸ਼ ਬਾਜ਼ਾਰ ਦੇ ਵਿੱਚ ਫਿਰ ਰਹੇ ਹਾਂ ਇਸ ਟਾਈਮ। ਆਹ ਕਿੰਨੇ ਕਿੰਨੇ ਰੁਪਈਏ ਵੀਰੇ ਇਹ ਟੀ-ਸ਼ਰਟ?
200 ਰੁਪਏ ਜੀ, 200 ਰੁਪਏ।
ਟੀ-ਸ਼ਰਟ ਨੇ ਇਹ?
ਹਾਂਜੀ, ਟੀ-ਸ਼ਰਟ।
ਟੀ-ਸ਼ਰਟ 200 ਰੁਪਏ। ਲੋਅਰ?
ਲੋਅਰ ਵੀ 200, ਸਾਈਜ਼ ਜਿਹੜਾ ਮਰਜ਼ੀ।
ਲੋਅਰ ਵੀ 200। ਆ ਕੁੜੀਆਂ ਵਾਲੀਆਂ ਜਾਕਟਾਂ ਨੇ ਇਹ ਕਿੰਨੇ ਕਿੰਨੇ ਦੀ ਲਾਤੀ? 500 ਰੁਪਏ ਦੀ। ਆ ਮੇਰੀਆਂ ਭੈਣਾਂ ਵਾਲੀ ਜਾਕਟ 500 ਰੁਪਏ ਦੀ ਬਾਈ ਕਹਿੰਦਾ।
ਛੋਟੇ ਬੜੇ ਜਿਹੜੇ ਮਰਜ਼ੀ।
ਸਾਰੇ ਸਾਈਜ਼ ਮਿਲ ਜਾਣਗੇ। ਹੈਂ, ਬਹੁਤ ਸੋਹਣੀਆਂ ਨੇ ਇਹ। ਤੇ ਇੱਧਰ ਆ ਵੀ ਦੇਖੋ ਦਰਸ਼ਕੋ, ਆਹ ਪਏ ਨੇ, ਆਹ ਸਰਦੀਆਂ ਵਾਲੇ ਪਏ ਨੇ ਵੂਲਨ ਦੇ ਸਵੈਟਰ ਵਗੈਰਾ, ਇਹਨਾਂ ਤੇ ਵੀ ਸੇਲ ਲੱਗੀ ਹੋਈ ਆ। ਆਹ ਪ੍ਰਿੰਟਡ ਸੂਟ 250, 250 ਹੈ। ਜੁੱਤੀਆਂ ਦੀ ਆਪਾਂ ਤੁਹਾਨੂੰ ਬਾਅਦ ਚ ਬਣਾਉਨੇ ਆ ਲਹਿਦਾ। ਆਹ ਦੇਖ ਲਓ ਤੁਸੀਂ, ਪੂਰਾ ਜੂਰਾ, ਸਿਰਫ 2 ਦਿਨ ਰਹਿ ਗਏ। ਆ ਸੇਲ ਮਹਿੰਦਰ ਮੇਸੀ ਦੀ ਹੱਟੀ, ਇਹਨਾਂ ਦੇ ਵੀ ਸੇਲ ਲੱਗੀ ਹੋਈ ਆ। ਦੇਖ ਲਓ, ਮਸ਼ਹੂਰ ਦੁਕਾਨ ਆ ਬਾਈ ਜੀ, ਉਹਨਾਂ ਨੇ ਸੇਲ ਲਾ ਰੱਖੀ ਆ। ਕਿੰਨੇ ਕੁ ਸਸਤੇ ਕਰਤੇ ਵੀਰੇ ਸੂਟ?
ਆਪਣੀ ਪਸੰਦ ਹੈ।
ਠੀਕ ਆ ਜੀ। ਆ ਦੇਖੋ, ਆ ਕਲਾ ਮੰਦਰ ਵੀਰੇ ਆ ਗਿਆ, ਮਸ਼ਹੂਰ ਦੁਕਾਨ ਆ, ਇਹਨਾਂ ਬੰਨਿਓ ਵੀ ਸੇਲ ਲਾਈ ਗਈ ਆ। ਦੇਖੋ ਦੁਕਾਨ ਦੇ ਅੰਦਰ ਪੂਰਾ ਰਸ ਆ। ਆਹ ਦੇਖੋ ਕਲਾ ਮੰਦਰ ਵਾਲਿਆਂ ਦੇ ਅੰਦਰ ਕਿੰਨੀਆਂ ਮੇਰੀਆਂ ਮਾਤਾਵਾਂ, ਭੈਣਾਂ, ਵੀਰ ਬੈਠੇ ਨੇ। ਸਤਿ ਸ੍ਰੀ ਅਕਾਲ ਜੀ।
ਕੋਈ ਲੋੜ ਨਹੀਂ ਭਰਾ,
ਠੀਕ ਹੈ,
ਕੋਈ ਗੱਲ ਨਹੀਂ, thank you ਭਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਆਹ ਦੇਖ ਲਓ ਅੱਗੇ ਤੁਸੀਂ ਮੰਗੇ ਦੀ ਹੱਟੀ, ਆਹ ਦੇਖ ਲਓ ਤੁਸੀਂ, ਆਹ ਦੇ ਲਹਿੰਗੇ ਲੱਗੇ ਹੋਏ। ਹਾਂਜੀ, ਸਾਰੇ ਲਹਿੰਗੇ, ਸ਼ੇਰਵਾਨੀਆਂ
ਦੇਵ ਕਲੈਕਸ਼ਨ ਉੱਪਰ।
ਉੱਪਰ ਆ। ਆਹ ਦੇ ਦੇਵ ਕਲੈਕਸ਼ਨ। ਇਹ ਵੀਰੇ ਆਪਾਂ ਕਿੰਨੇ ਸਸਤੇ ਕਰਤੇ?
ਦੇਵ ਕਲੈਕਸ਼ਨ ਇਹ ਧੋਬੀਆਂ ਵਾਲੀ ਗਲੀ 'ਚ ਹੈ।
ਧੋਬੀਆਂ ਵਾਲੀ ਗਲੀ ਜਾਂ ਦੇਵ ਕਲੈਕਸ਼ਨ। ਇਹ ਆਪਾਂ ਉਦਾਂ ਪੀਸ ਇੱਥੇ ਲਾਏ ਹੋਏ ਆ, ਹੈਂ, ਯਾਨੀ ਡਿਸਕਾਊਂਟ ਤਾਂ ਦਿੰਦੇ ਹੋ?
ਨਹੀਂ ਹੈਗਾ।
ਠੀਕ ਆ। ਤੇ ਆਹ ਦੇਖ ਲਓ ਦਰਸ਼ਕੋ ਤੁਸੀਂ ਅੱਗੇ ਸਾਰਾ, ਯਾਨੀ ਪੂਰਾ ਰਸ ਆਪਾਂ ਕਹਿ ਲਈਏ ਜੇ, ਸਾਰੀਆਂ ਮਾਤਾਵਾਂ ਭੈਣਾਂ ਆ ਖਰੀਦ ਰਹੀਆਂ ਨੇ।
ਆਹ ਦੇਖੋ ਟੌਪਸ ਵਗੈਰਾ ਕਿੰਨੇ ਕਿੰਨੇ ਦੇ ਬਾਈ ਇਹ?
100-100 ਰੁਪਏ, 100 ਰੁਪਏ।
ਸਾਰੇ 100।
ਵਿੱਚ ਮੁੰਡਾ ਵੀ ਲੈ ਲਓ।
ਮੁੰਡਾ ਵੀ ਵਿੱਚ ਲੈ ਲੈਨੇ ਆ। ਸਾਰੇ 100-100 ਰੁਪਏ ਦੇ ਨੇ।
ਆਪਣੀ ਦੁਕਾਨ ਵੀ ਆਪਣੀ ਦੁਕਾਨ ਵੀ ਆ ਜਾਓ, ਇੱਧਰ ਨੂੰ ਆ ਜਾਓ।
ਆਹ ਦੇਖ ਲਓ।
ਚਾਹ ਪੀਓਗੇ?
ਕੋਈ ਗੱਲ ਨਹੀਂ ਵੀਰੇ, ਕਿਹੜੀ ਦੁਕਾਨ ਆ ਆਪਣੀ?
ਆ ਜਾਓ, ਆ ਜਾਓ।
ਆ ਜਾਓ, ਆਪਾਂ ਦਿਖਾ ਦਿੰਦੇ ਆ। ਆ ਬਾਈ ਕਹਿੰਦਾ ਦੁਕਾਨ ਤੇ ਵੀ ਮਾਰ ਕੇ ਆਓ। ਆਹ ਦੇਖੋ।
ਆ ਪਾਉ ਨੇ ਸਾਡੇ, ਪੂਰੀ ਦੁਕਾਨ ਘੁਮਾਓ।
ਸਤਿ ਸ੍ਰੀ ਅਕਾਲ ਬਾਈ ਜੀ। ਆਹ ਦੇਖੋ ਜੀ, ਆਹ 2 ਦਿਨ ਰਹਿ ਗਏ, ਪੂਰਾ ਚੀਜ਼ਾਂ ਡਿਸਕਾਊਂਟ ਤੇ ਲੱਗੀਆਂ ਨੇ। ਉਦੋਂ ਬਾਅਦ ਇਹ ਦੁੱਗਣੇ ਚੌਗਣੇ ਰੇਟਾਂ ਤੇ ਹੋ ਜਾਣੀਆਂ ਨੇ। ਸਾਰੀ ਦੁਕਾਨ ਦਿਖਾ ਦਿੰਦੇ ਆ ਤੁਹਾਨੂੰ ਅੰਦਰੋਂ। ਆਹ ਦੇਖੋ ਕਿੰਨੇ ਸੋਹਣੇ ਹਾਰ ਮੇਰੀਆਂ ਭੈਣਾਂ ਦੇ ਗਲਾਂ 'ਚ ਪਾਉਣ ਵਾਲੇ ਟੌਪਸ, ਸਾਰੇ ਸੈੱਟ ਨੇ ਜਿੰਨੇ ਲੱਗੇ ਹੋਏ ਨੇ।
ਇਦਾਂ ਦਾ ਹੋਏਗਾ, ਇਹ ਤਾਂ ਟਿੱਕੇ ਦੀ ਲੜੀ ਹੈ ਨਾ, ਇਦਾਂ ਦਾ ਸਹਾਰਾ ਹੋਊਗਾ।
ਆਹ ਦੇਖ ਲਓ।
ਇਹਦੇ ਚ ਇਦਾਂ ਪਾ ਲੈਂਦੇ। ਹਾਂਜੀ, ਏਦਾਂ।
ਬੀਬੀ ਜੀ, ਕਿਵੇਂ ਲੱਗੀ ਤੁਹਾਨੂੰ ਦੁਕਾਨ ਇਹ?
ਬਹੁਤ ਚੰਗੀ ਲੱਗੀ।
ਬਹੁਤ ਲੱਗੀ। ਸੋਹਣੇ ਮਤਲਬ ਕਲੈਕਸ਼ਨ ਸੋਹਣੀ ਹੈ ਇਹਨਾਂ ਦੀ। ਧੰਨਵਾਦ ਜੀ। ਕੇ ਵੀਰੇ?
ਟੱਚ ਆਫ ਗੋਲਡ ਦੁਕਾਨ ਦਾ ਨਾਮ ਆ।
ਕੀ ਨਾਮ ਆ ਵੀਰੇ?
Touch of gold.
Touch up gold.
ਹਾਂਜੀ।
ਠੀਕ ਆ ਜੀ।
ਲੈਸ ਤੋਂ ਲੈਸ ਚੀਜ਼ ਮਿਲੂਗੀ ਆਪਣੀ ਦੁਕਾਨ।
ਠੀਕ ਆ ਜੀ, ਠੀਕ ਆ।
ਵਧੀਆ ਤੋਂ ਵਧੀਆ।
ਹਾਂਜੀ, ਸਪੈਸ਼ਲ ਵੀਡੀਓ ਬਣਾ।
ਵਾਹ ਜੀ। ਚਲੋ ਫਿਰ।
ਆਹ ਦੇਖ ਲਓ ਦਰਸ਼ਕੋ, ਸਾਰੇ ਸੇਲ ਨਾਲ ਭਰਿਆ ਪਿਆ, ਸੇਲ ਏ ਸੇਲ। ਆਹ ਦੇਖ ਲਓ।
500, 500।